ਮੈਂ ਗੱਲ ਕਰਨੀ ਚਾਹੁੰਦਾ ਹਿਮਾਚਲ ਤੇ ਪੰਜਾਬ ਦੇ ਵਿੱਚ ਆਪਸੀ ਜਿਹੜੀ ਨੌਜਵਾਨਾਂ ਦੇ ਵਿੱਚ, ਪਿੰਡ ਵਾਲਿਆਂ ਨੂੰ ਲੈ ਕੇ ਤੇ ਨੌਜਵਾਨਾਂ ਦੇ ਵਿੱਚ ਜਿਹੜੀ ਤਲਖੀ ਹੋਈ ਹੈ, ਆਪਸ ਵਿੱਚ ਟਕਰਾਅ ਹੋਇਆ ਹੈ ਔਰ ਜਿਸ ਪ੍ਰਕਾਰ ਕਈ ਵਾਰੀ ਕਿਸੇ ਵਿਅਕਤੀ ਦੇ ਮਨ ਨੂੰ ਠੇਸ ਪਹੁੰਚਾਉਣ ਦਾ ਕੰਮ ਕੀਤਾ, ਉਹ ਕੌਣ ਵਿਅਕਤੀ ਸੀ ਮੈਂ ਉਹਨਾਂ ਨੂੰ ਜਾਣਦਾ ਨਹੀਂ, ਲੇਕਿਨ ਇਹ ਨਹੀਂ ਹੋਣਾ ਚਾਹੀਦਾ ਸੀ। ਚੰਗਾ ਹੁੰਦਾ ਇਹ ਨਾ ਹੁੰਦਾ। ਲੇਕਿਨ ਜਿਸ ਪ੍ਰਕਾਰ ਦਾ ਹੁਣ ਮਾਹੌਲ ਬਣਿਆ ਹੋਇਆ ਹੈ ਦੋਨਾਂ ਪ੍ਰਦੇਸ਼ਾਂ ਦੇ ਵਿੱਚ, ਉਧਰ ਤੇ ਇੱਧਰ, ਸੋ ਇਹਦੇ ਨਾਲ ਮੈਨੂੰ ਲੱਗਦਾ ਕਿ ਹੋਰ ਕੜੱਤਣ ਵੱਧ ਸਕਦੀ ਹੈ ਆਪਸ ਵਿੱਚ, ਆਪਸੀ ਭਾਈਚਾਰੇ ਦੇ ਵਿੱਚ। ਮੈਂ ਦੋਨਾਂ ਪ੍ਰਦੇਸ਼ਾਂ ਦੇ ਮੁੱਖ ਮੰਤਰੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ, ਆਦਰਨੀਯ ਸੁਖਵਿੰਦਰ ਸਿੰਘ ਸੁੱਖੂ ਸਾਹਿਬ ਨੂੰ ਔਰ ਭਗਵੰਤ ਸਿੰਘ ਮਾਨ ਹੋਰਾਂ ਸਾਹਿਬ ਨੂੰ, ਕਿ ਕਿਰਪਾ ਕਰਕੇ ਇਹਦੇ ਤੇ ਨਜ਼ਰ ਬਣਾ ਕੇ ਔਰ ਇਹ ਜਿਹੜਾ ਮਸਲਾ ਹੈ, ਇਸ ਮਸਲੇ ਦਾ ਇਹਨੂੰ ਰਿਜ਼ੋਲਵ ਕੀਤਾ ਜਾਵੇ ਬੈਠ ਕੇ, ਕਿਉਂਕਿ ਸਾਰਾ ਕੁਝ ਆਪਣੇ ਹੀ ਲੋਕ ਹੈ ਔਰ ਕਿਸੇ ਦਾ ਕੋਈ ਨੁਕਸਾਨ ਨਾ ਹੋ ਜੇ ਔਰ ਇਸ ਗੱਲ ਨਾਲ ਕੋਈ ਹਾਲਾਤ ਖਰਾਬ ਨਾ ਹੋਣ। ਮੈਂ ਇਹ ਬੇਨਤੀ ਕਰਾਂਗਾ ਦੋਨੇ ਸਰਕਾਰਾਂ ਨੂੰ, ਕਿਉਂਕਿ ਬਹੁਤ ਹੀ ਸਾਡੇ ਨੌਜਵਾਨ ਪਿਆਰੇ ਸਾਥੀ ਨੇ ਔਰ ਕਈ ਵਾਰੀ ਫਿਰ ਗੱਲ ਲੰਬੀ ਚਲੀ ਜਾਂਦੀ ਹੈ ਤੇ ਇਹਦੇ ਨਿਪਟਾਰੇ ਲਈ ਮੁੱਖ ਮੰਤਰੀਆਂ ਨੂੰ ਆਪਦਾ ਇਹਦੇ ਤੇ ਕੋਗਨੀਜੈਂਸ ਲੈਂਦੇ ਹੋਏ ਧਿਆਨ ਦੇ ਕੇ, ਫੋਕਸ ਕਰਕੇ ਇਸ ਮਸਲੇ ਨੂੰ ਜਲਦ ਤੋਂ ਜਲਦ ਰਿਜ਼ੋਲਵ ਕਰਾਉਣਾ ਚਾਹੀਦਾ ਹੈ।